ਜਿਹੜਾ kangnaranawat ਜੀ ਕਹਿ ਰਹੀ ਨੇ ਵੀ ਮੇਰਾ ਇਹ ਨਿੱਜੀ ਬਿਆਨ ਹੈ ਕੱਲ੍ਹ ਵਾਲਾ,
किसानों के जो लॉज हैं वो मुझे लगता है जो रिपील हो गए हैं वो फिर से लगने चाहिए। वो।
ਇਹੀ ਖੱਟੜ ਸਾਹਿਬ ਨੇ ਜਿਨ੍ਹਾਂ ਦੇ ਉਪਦਰਵੀ ਬਿਆਨ ਪਹਿਲੋਂ ਵੀ ਆ ਚੁੱਕੇ ਆ। ਪਹਿਲੇ ਅੰਦੋਲਨ 'ਚ ਵੀ ਕਹਿੰਦੇ ਸੀਗੇ ਕਿ ਅਸੀਂ ਜਿਹੜੀ ਭਾਰੀ ਬੈਰੀਕੇਟਿੰਗ ਕਰਕੇ ਕਿਸਾਨਾਂ ਨੂੰ ਰੋਕਿਆ ਹੈਗਾ, ਔਰ ਇਹਦੇ ਨਾਲ ਕਹਿ ਰਹੇ ਵੀ ਹਰਿਆਣੇ ਦੇ ਲੋਕ ਖੁਸ਼ ਹੋ ਗਏ ਆ। ਮੈਂ sawarnpandher ਦੇਵੀਦਾਸਪੁਰਾ ਤੋਂ ਬੋਲ ਰਿਹਾ, ਜਿੱਥੇ ਸਾਡਾ punjab ਸਰਕਾਰ ਨੂੰ ਲੈ ਕੇ ਰੇਲ ਰੋਕੋ ਅੱਜ punjab ਦੀਆਂ ਮੰਗਾਂ ਨੂੰ ਲੈ ਕੇ ਅਸੀਂ ਬਾਰਾਂ ਵਜੇ ਤੱਕ ਅਲਟੀਮੇਟਮ ਦਿੱਤਾ ਵੀ ਸਾਡੇ ਨਾਲ ਬਹਿ ਕੇ ਨਿਬੜ ਜਾਓ। ਜਿਵੇਂ ਪਰਾਲੀ ਵਾਲਾ ਮਸਲਾ ਵਾ, ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ਾ ਹੈਗਾ, ਹੋਰ ਮੰਗਾਂ ਹੈਗੀਆਂ ਸਾਡੀਆਂ। ਜਿਹੜਾ ਇਸ ਵੇਲੇ ਖੱਟੜ ਸਾਹਿਬ ਦਾ ਬਿਆਨ ਮੀਡੀਆ ਵਿੱਚ ਚੱਲ ਰਿਹਾ ਹੈਗਾ, ਜਿਹੜੇ ਸਾਢੇ ਨੌ ਸਾਲ ਹਰਿਆਣੇ ਦੇ ਸੀਐਮ ਰਹੇ ਨੇ, ਇਸ ਵੇਲੇ ਕੇਂਦਰੀ ਮੰਤਰੀ ਨੇ, ਜੋ ਕੁਝ ਉਹਨਾਂ ਨੇ ਬੋਲਿਆ ਵੀ ਅਸੀਂ ਜਿਹੜੀ ਭਾਰੀ ਬੈਰੀਕੇਟਿੰਗ ਕਰਕੇ ਕਿਸਾਨਾਂ ਨੂੰ ਰੋਕਿਆ ਹੈਗਾ, ਔਰ ਇਹਦੇ ਨਾਲ ਕਹਿ ਰਹੇ ਵੀ ਹਰਿਆਣੇ ਦੇ ਲੋਕ ਖੁਸ਼ ਹੋ ਗਏ ਆ। ਇਹੀ ਇਹੀ ਕਹਿੰਦੇ ਸੀ ਵਪਾਰੀਆਂ ਨੂੰ, ਵੇਖੋ ਸੱਚ ਮੂੰਹ ਚੋਂ ਨਿਕਲ ਹੀ ਆਇਆ ਨਾ ਵੀ ਇਹ ਰਾਹ ਰੋਕਣ ਵਾਲੇ ਨੇ ਟਰਾਂਸਪੋਰਟਰਾਂ ਨੂੰ, ਕੋਈ ਆਮ ਜਨਤਾ ਨੂੰ, ਇਹਨਾਂ ਨੇ punjab ਤੇ ਹਰਿਆਣੇ ਦੀ ਆਰਥਿਕਤਾ ਦਾ ਵੱਡਾ ਨੁਕਸਾਨ ਕੀਤਾ ਹੈਗਾ। ਇਹੀ ਖੱਟੜ ਸਾਹਿਬ ਨੇ ਜਿਨ੍ਹਾਂ ਦੇ ਉਪਦਰਵੀ ਬਿਆਨ ਪਹਿਲੋਂ ਵੀ ਆ ਚੁੱਕੇ ਆ। ਪਹਿਲੇ ਅੰਦੋਲਨ 'ਚ ਵੀ ਕਹਿੰਦੇ ਸੀਗੇ ਵੀ ਸੌ ਡੇਢ ਸੌ ਬੰਦਾ ਇਕੱਠਾ ਹੋ ਜਾਓ, ਡਾਂਗਾ 'ਚ ਫੜ ਲਓ, ਜੇ ਕਿਤੇ kisan ਮਿਲਦੇ ਆ ਤੇ ਡਾਂਗ ਫੇਰੋ ਰੱਜ ਕੇ, ਔਰ ਜੇ ਜੇਲ੍ਹ ਜੂਲ ਹੋ ਜੂਗੀ ਤੇ ਵੱਡੇ ਲੀਡਰ ਬਣ ਕੇ ਨਿਕਲੋਗੇ। ਫਿਰ ਉਹਨਾਂ ਨੇ ਆਪਣੇ ਬਿਆਨ ਤੇ ਮਾਫੀ ਮੰਗੀ ਸੀ। ਇਹੀ ਖੱਟੜ ਸਾਹਿਬ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਸ਼ਹੀਦ ਸੁਸ਼ੀਲ ਕੁਮਾਰ ਸੁਸ਼ੀਲ ਕਾਂਜਲਾ ਜੀ ਨੂੰ ਸ਼ਹੀਦ ਕੀਤਾ ਸੀ, ਉਹਨਾਂ ਦੇ ਐਸਡੀਐਮ ਨੇ ਕਿਹਾ ਸੀ ਵੀ ਸਿਰ ਤੇ ਡਾਂਗਾ ਮਾਰੋ, ਤਾਂ ਉਹਨਾਂ ਦੇ ਬਿਆਨਾਂ ਲਈ ਉਹ ਬੜੇ ਮਸ਼ਹੂਰ ਨੇ। ਤੋ ਇਸ ਕਰਕੇ ਬਿਆਨਬਾਜ਼ੀ ਹਰਿਆਣੇ ਦੇ ਇਲੈਕਸ਼ਨਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਆ, ਸਾਡੇ ਮੁੱਦਿਆਂ ਨੂੰ ਡੀਰੇਲ ਕਰਨ ਲਈ, ਕਿਸਾਨਾਂ ਦੇ ਐਕਸ਼ਨ ਨੂੰ ਖਰਾਬ ਕਰਨ ਲਈ। ਇੱਕ ਬੰਨੇ ਸ਼ਿਵਰਾਜ ਚੌਹਾਨ ਕਹਿ ਰਿਹਾ ਅਸੀਂ ਤਾਂ ਕਿਸਾਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ, ਉਹ ਵੀ ਡੈਮੇਜ ਕੰਟਰੋਲ ਕਰਦਾ ਹੈ। ਸਾਰਾ ਕੁਝ ਗਿਣ ਮਿੱਥ ਕੇ ਹੋ ਰਿਹਾ। ਹਰਿਆਣੇ ਦੇ ਲੋਕ ਖੱਟਰ ਸਾਹਿਬ ਨੂੰ ਅੱਠ ਅਕਤੂਬਰ ਤੱਕ ਜਵਾਬ ਆ ਜਾਣਾ, ਪੰਜ ਅਕਤੂਬਰ ਨੂੰ ਜਵਾਬ ਮਿਲ ਜਾਣਾ, ਅੱਠ ਅਕਤੂਬਰ ਨੂੰ ਆ ਜਾਣਾ ਵੀ ਖੱਟੜ ਸਾਹਿਬ ਦੇ ਫੈਸਲੇ ਨਾਲ ਹਰਿਆਣਾ ਖੁਸ਼ ਆ ਕਿ ਨਹੀਂ ਖੁਸ਼ ਆ। ਪਹਿਲੋਂ ਅਨਲ ਅਨਿਲ ਵਿਜ ਜੀ ਹੁਣਾਂ ਸੱਚ ਬੋਲਤਾ ਸੀ ਵੀ ਜੋ ਬਾਰਡਰਾਂ ਤੇ ਗੋਲੀ ਚੱਲੀ ਆ, ਜੋ ਕੁਝ ਵੀ ਹੋਇਆ, ਮੈਂ ਉਹਦੀ ਜ਼ਿੰਮੇਵਾਰੀ ਤੋਂ ਭੱਜਦਾ ਨਹੀਂ ਹੈਗਾ। ਤੋਂ ਹੁਣ ਖੱਟੜ ਸਾਹਿਬ ਨੇ ਸ਼ਹੀਦ ਸ਼ੁਭਕਰਨ ਦੇ ਕਤਲ ਨਾਲ ਹੱਥ ਰੰਗੇ ਆ, ਜੋ ਜ਼ੁਲਮ ਬਾਰਡਰਾਂ ਤੇ ਹੋਏ, ਤੇ ਮੂੰਹ ਦੇ ਵਿੱਚੋਂ ਸੱਚ ਨਿਕਲ ਗਿਆ, ਪਾਪ ਦਾ ਘੜਾ ਭਰ ਭਰ ਚੁੱਕਾ ਤੇ ਭੱਜਾ ਵਾ ਹੁਣ, ਤੇ ਸਾਰਾ ਕੁਝ ਸੱਚ ਲੋਕਾਂ ਦੇ ਸਾਹਮਣੇ ਆ ਜਾਣਾ। ਜਿਹੜਾ kangnaranawat ਜੀ ਕਹਿ ਰਹੀ ਨੇ ਵੀ ਮੇਰਾ ਇਹ ਨਿੱਜੀ ਬਿਆਨ ਹੈ ਕੱਲ੍ਹ ਵਾਲਾ, ਤੋ kangnaranawat ਜੀ ਐਮਪੀ ਨੇ, ਨਿੱਜੀ ਕਿਹਾ ਉਹਨਾਂ ਦਾ ਗਲਤ ਬਿਆਨ ਸੱਚ ਨਹੀਂ ਹੋ ਜਾਣਾ। ਜਿਸ ਮੁੱਦੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਮਾਫੀ ਮੰਗ ਚੁੱਕੇ ਹੋਣ, ਜਿਸ ਮੁੱਦੇ ਤੇ ਸਰਕਾਰ ਤੇ ਭਾਜਪਾ ਪਿੱਛੇ ਚੱਲ ਚੁੱਕੀ, ਉਹਨਾਂ ਦੀ ਚੁਣੀ ਹੋਈ ਐਮਪੀ ਬਿਆਨ ਦੇਵੇ, ਉਹਦੇ ਖਿਲਾਫ ਪਾਰਟੀ ਦੀ ਜਾਬਤਾ ਕਾਰਵਾਈ ਬਣਦੀ ਹੈਗੀ ਆ। ਪਰ ਸਾਨੂੰ ਪਤਾ ਵਾ ਵੀ ਗਿਣ ਮਿੱਥ ਕੇ ਭਾਜਪਾ ਸਾਰੇ ਬਿਆਨ ਦਵਾ ਰਹੀ ਹੈਗੀ ਆ, ਤੇ ਅਜੇ ਪੰਜ ਅਕਤੂਬਰ ਤੋਂ ਇਹ ਬਿਆਨਬਾਜ਼ੀ ਐਦਾਂ ਜਾਰੀ ਰਹੂਗੀ। ਫਿਰ ਇਹ ਮਹਾਰਾਸ਼ਟਰ ਦੀ ਇਲੈਕਸ਼ਨ ਨੂੰ ਵੀ ਸਾਹਮਣੇ ਦੇਖ ਕੇ ਕੀਤੀ ਜਾਊਗੀ। ਤੋ ਇਹ ਹਰਿਆਣੇ ਦੇ ਲੋਕਾਂ ਨੇ ਆਉਣ ਵਾਲੇ ਸਮੇਂ 'ਚ ਸਾਰੀਆਂ ਗੱਲਾਂ ਦਾ ਜਵਾਬ ਦੇਣਾ ਵਾ, ਔਰ ਸਾਰਾ ਦੇਸ਼ ਜਾਣਦਾ ਹੈਗਾ ਵਾ ਵੀ ਕੌਣ kisan ਨੇ ਤੇ ਕੌਣ ਅਖੌਤੀ ਲੋਕਤੰਤਰ ਦੇ ਚੁਣੇ ਹੋਏ ਨੁਮਾਇੰਦੇ ਨੇ, ਜਿਹੜੇ ਪਰਦੇ ਦੇ ਪਿੱਛੇ, ਬੁਰਕੇ ਦੇ ਪਿੱਛੇ ਡਿਕਟੇਟਰਸ਼ਿਪ ਕਰਦੇ ਨੇ ਔਰ ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਕਰਦੇ ਨੇ। ਧੰਨਵਾਦ।